ਲੈ ਦਿਮਾਗ ਦਾ ਪਤਾ ਲੱਗ ਜੂ, ਸਵਾਲ ਤੁਹਾਨੂੰ ਇੱਕ ਹੋਰ ਪਾਉਣਾ।
ਪਾ ਦੇ।
ਇੱਕ ਚਾਮਚਿੜਕ ਆ, ਮਤਲਬ ਵੀ ਉਹਦੇ ਮੂੰਹ 'ਚ ਨਾ ਤਾਂ ਜੀਭ ਆ, ਨਾ ਦੰਦ ਆ।
ਅੱਛਾ ਜੀ।
ਹਾਂ ਜੀ। ਤੇ ਭਰਾਵਾ, ਮੈਂ ਤਾਂ ਕਈ ਵਾਰੀ ਦਰਸ਼ਨ ਕਰੇ ਆ, ਤੇ ਚੰਗੇ ਬਹੁਤਾ ਦਰਸ਼ਨਾਂ ਨੂੰ ਤਰਸਦਾ ਹਰੇਕ ਬੰਦਾ ਉਹਦੇ।
ਅੱਛਾ।
ਹਾਂ।
ਜੀ ਯਾਰ।
ਤੇ ਕਈ ਵਾਰੀ ਭਰਾਵਾ ਮੈਂ ਦੇਖਦਾ ਖੰਭ ਵੀ ਆ ਜਾਂਦੇ, ਕਈ ਵਾਰੀ ਨਹੀਂ ਵੀ ਹੁੰਦੇ।
ਅੱਛਾ।
ਹਾਂ।
ਜੀ, ਚਾਮਚਿੜਕ ਕਿਹੜੀ ਹੋਈ ਯਾਰ?
ਵਾਹ।
ਪਾਣੀ ਧਾਣੀ ਪੀਂਦੀ ਆ ਉਹ?
ਪਾਣੀ ਪੀਂਦੀ ਆ।
ਕਾਹਦਾ?
ਡੰਡੇ ਦਾ, ਡੰਡੇ ਦਾ।
ਡੰਡੇ ਦਾ ਪਾਣੀ ਕਿਵੇਂ?
ਡੰਡੇ ਦਾ, ਜਿਵੇਂ ਮੀਂਹ ਪੈ ਗਿਆ, ਕੋਈ ਦਰਖਤ ਨੂੰ ਉੱਛਲੀ ਜਾਂਦੇ ਡੰਡੇ ਟਾਹਣੇ।
ਤੁੱਬ ਕੇ ਡਿੱਗਦੇ ਆ।
ਉਹ ਚੋਂ ਘੁੱਟ ਭਰ ਲੈਂਦੀ ਆ।
ਉਹ ਤੁੱਬ ਕੇ ਡਿੱਗਦੇ ਆ ਨਾ ਡੰਡੇ ਚੋਂ।
ਹਾਂ।
ਐਂ ਕਰ ਉੱਤੇ।
ਅੱਛਾ।
ਤੂੰ ਹੋਰ ਦੇਖ, ਉੱਲੂ ਆਉਂਦੇ ਆ ਗੰਜ ਧਾਉਣੇ।
ਹਾਂ।
ਸਾਰੇ ਮੂੰਹ ਚ ਧੌਣ ਪਾ ਲੈਂਦੇ ਆ, ਦੰਦੀ ਨਹੀਂ ਵੱਢਦੀ ਲੈ।
ਵੱਢਦੀ?
ਖੇਡ ਲੱਗ ਜਾਂਦੀ ਆ ਉੱਲੂਆਂ ਨਾਲ ਖੇਡ।
ਅੱਛਾ ਜੀ।
ਹਾਂ, ਕਮਾਲ।
ਅਮਰ ਹੋਈ ਹੋਊਗੀ।
ਤੇ ਉਹ ਫਿਰ ਦਾਣਾ ਪਾਣੀ?
ਦਾਣਾ ਪਾਣੀ ਦਾ ਭਰਾਵਾ, ਮੰਨ ਲਾ ਵੀ ਬਸ ਧੌਣ ਤੇ ਜਿਵੇਂ ਦੰਦੀਆਂ ਵੱਢ ਲਈਆਂ ਉੱਲੂ ਦੇ, ਹੋਰ ਕਰ ਲਿਆ, ਨਾ ਦੰਦ ਮਾਰੇ, ਮੰਨ ਲਾ ਵੀ ਊਂ ਆਪਦੇ ਨੇ ਘੁੱਟਾਂ ਜਿਹੀਆਂ ਭਰ ਲਈਆਂ। ਅਹੀਂ ਹਾਂ, ਕੋਈ ਐਡਾ ਚੋਗਾ ਵੀ ਖਾਸ ਨਹੀਂ ਲੈਂਦੀ ਯਾਰ, ਤੇ ਨਾ ਮਰਦੀ ਆ ਭਰਾਵਾ।
ਉਸੇ ਨੇ ਰੱਜ ਜਾਂਦੀ ਹੋਊ।
ਉਹ ਤਾਂ ਹੈ। ਫਿਰ ਰਹਿੰਦੀ ਕਿੱਥੇ ਉਹ?
ਹੈਂ?
ਰਹਿੰਦੀ ਕਿੱਥੇ?
ਰਹਿੰਦੀ ਉਹ ਮੁੱਢ, ਦੋ ਮੁੱਢਾਂ ਦੇ ਵਿਚਾਲੇ, ਮੁੱਢ ਨੇ ਦੋ ਉਹਨਾਂ ਦੇ ਵਿਚਾਲੇ।
ਮੁੱਢਾਂ ਦੇ ਵਿਚਾਲੇ।
ਐਂ ਕਿਵੇਂ?
ਐਂ ਆ, ਮਾਰਨ ਵਾਲੇ ਬਥੇਰੇ ਆਉਂਦੇ ਆ।
ਤੇ ਮਾਰੀ ਨਹੀਂ ਕਿਸੇ ਨੇ ਉਹਨੂੰ?
ਬਥੇਰੇ ਆਏ ਮਾਰਨ ਵਾਲੇ, ਮਰਦੀ ਨਹੀਂ।
ਅੱਛਾ ਜੀ।
ਅਗਲਾ ਟੱਕਰਾਂ ਮਾਰ ਕੇ ਹਟ ਜਾਂਦਾ, ਮਰਦੀ ਨਹੀਂ, ਜਿਉਂਦੀ ਰਹਿੰਦੀ।
ਚਾਰ ਮੁੱਢਾਂ ਦੇ।
ਮੇਰੇ ਆ ਗਈ ਬਈ ਦਿਮਾਗ 'ਚ।
ਮੰਜਾ।
ਇਹ ਭੈਣ ਦਾ
ਓ ਨਹੀਂ ਯਾਰ, ਉਹ ਗਲਤ ਗੱਲ ਨਹੀਂ ਯਾਰ। ਓ ਨਹੀਂ ਯਾਰ, ਗਲਤ ਗੱਲ ਨਹੀਂ, ਪਹਾੜਾਂ 'ਚ ਹੁੰਦੀ ਆ ਬਾਈ ਇਹ, ਪਹਾੜਾਂ 'ਚ।
ਸਾਲਾ ਪਹਾੜਾਂ ਦਾ। ਤੈਨੂੰ ਮੈਂ ਦੱਸੂ ਜੀਤਿਆ। ਜਵਾਕ ਬੈਠਾ ਹੋਣਾ।
ਨਾ, ਨਾ।
ਨੂੰ ਵਾਲਾ ਹੈ।
ਮੈਂ ਸਮਝ ਗਿਆ।
ਇਹੋ ਜਿਹੀ ਗੱਲ ਨਹੀਂ ਹੈ।
ਮੰਜਾ ਹੋ ਗਿਆ। ਕਹਿੰਦਾ ਚਾਰ ਬਾਂਸਾਂ ਦੇ ਵਿਚਾਲੇ।
ਭੈਣ ਚੋਦ, ਜਿਹੜੇ ਚੱਜ ਦੀ ਗੱਲ ਕਰ ਲਿਆ ਕਰ।
ਪਹਾੜੀ, ਪਹਾੜੀ।
ਪਹਾੜ ਸੀ ਉੱਚੇ।